ਕੀ ਨਾਮ ਆਪਣਾ?
ਕਰਨਜੀਤ।
ਅੱਛਾ, ਕੀ ਗੱਲਬਾਤ ਹੋਈ ਡੈਡੀ ਤੁਹਾਡੇ ਨਾਲ?
ਸੈਰ ਕਰਨ ਗਏ ਸੀ।
ਕੀ ਨਾਮ ਉਹਨਾਂ ਦਾ ਭਾਜੀ ਦਾ?
ਲਖਵਿੰਦਰ ਸਿੰਘ ਜੀ।
ਤੇ ਕਿੱਥੇ ਡਿਊਟੀ ਕਰਦੇ?
ਕਿਆਊ T Tarn Taran.
ਕਿੱਥੇ ਗੱਲ ਕੀ ਗੱਲਬਾਤ ਹੋਈ, ਕਿੱਥੇ ਹੋਈ?
ਸੈਰ ਕਰਨ ਗਏ ਸੀ ਘਰੋਂ ਜੀ।
ਅੱਛਾ ਜੀ।
ਦਵਾਈ ਲੈਣ ਗਏ ਸੀ ਬਾਅਦ 'ਚੋਂ।
ਕਿਹੜੀ ਜਗ੍ਹਾ ਸੀ?
ਕੱਕਾ ਕੰਡਿਆਲਾ।
ਅੱਛਾ ਜੀ।
ਤੇ ਕਿਸ ਤਰ੍ਹਾਂ ਕਹਾਣੀ, ਐਕਸੀਡੈਂਟ ਕੀ ਹੈ?
ਪਤਾ ਨਹੀਂ ਲੱਗਾ ਉਹਨਾਂ ਨੂੰ ਟ੍ਰੇਨ ਦਾ।
ਟ੍ਰੇਨ ਨਾਲ?
ਟ੍ਰੇਨ ਦਾ ਪਤਾ ਨਹੀਂ ਲੱਗਾ।
ਇੱਕ ਸਰ, ਕੀ ਵਾਕਿਆ ਹੋਇਆ ਸਰ, ਇੱਕ ASI ਦੀ ਡੈਥ ਹੋ ਗਈ ਹੈ, ਕੀ ਗੱਲਬਾਤ ਹੋਈ ਹੈ ਜੀ?
ਇਹ ਪਿੰਡ ਕੱਕਾ ਕੰਡੇ ਵਾਲਾ ਬਾ ਫਾਟਕ ਹੈਗਾ ਸੀ ਪੱਚੀ। ਇਹ ਰੇਲਵੇ ਲਾਈਨਾਂ ਜਾਂਦੀਆਂ ਅੰਮ੍ਰਿਤਸਰ ਤੋਂ ਖੇਮਕਰਨ ਨੂੰ। ਸਵੇਰੇ ਸੱਤ ਪੰਜਾਹ 'ਤੇ ਗੱਡੀ ਰੇਲਵੇ ਸਟੇਸ਼ਨ ਤਰਨਤਾਰਨ ਤੋਂ ਨਿਕਲੀ ਹੈ। ਇਹ ਇਹ ਸਾਡੇ ਪੰਜਾਬ ਪੁਲਿਸ ਦਾ ਏਐਸਆਈ ਲਖਵਿੰਦਰ ਸਿੰਘ ਸੀ, ਜਿਹਦੀ duty K U R T Tarn Taran ਲੱਗੀ ਸੀ, ਜੋ ਕੁਝ ਦਵਾਈ ਖਾਂਦਾ, ਸਰੀਰਕ ਜਿਸਮਾਨੀ ਤੌਰ 'ਤੇ ਠੀਕ ਨਹੀਂ, ਜੋ ਅਪਸੈਟ ਰਹਿਣ ਕਰਕੇ ਆਪਣੇ ਮਕਾਨ ਗਰੀਬ ਤੋਂ ਪੈਦਲ ਦਵਾਈ ਲੈਣ ਲਈ ਜਿਹੜਾ ਕੱਕੇ ਕੰਡੇ ਵਾਲੇ ਜਾ ਰਿਹਾ ਸੀ। ਜਦੋਂ ਉੱਧਰੋਂ ਗੇਟ ਬੰਦ ਹੋਇਆ ਸੀ ਅਤੇ ਰੇ ਰੇਲ ਗੱਡੀ ਆ ਰਹੀ ਸੀ। ਇਹ ਅਚਾਨਕ ਸਵੇਰੇ ਸਮਾਂ ਧੁ ਧੁੰਦ ਦਾ ਹੋਣ ਕਰਕੇ ਅਤੇ ਠੰਡ ਹੋਣ ਕਰਕੇ ਰੇਲ ਗੱਡੀ ਨਾਲ ਟਕਰਾ ਗਿਆ, ਜਿਸ ਕਾਰਨ ਇਹਦੀ ਜਿਹੜੀ ਮੌਕੇ 'ਤੇ ਮੌਤ ਹੋ ਗਈ, ਜਿਹਦੀ ਇੱਕ ਸੌ ਚੁਰਾਨਵੇਂ ਬੀ ਐਨ ਐਸ ਐਸ ਤਹਿਤ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ ਗਈ। ਹੁਣ ਤਰਨਤਾਰਨ ਸਿਵਲ ਹਸਪਤਾਲ ਦੇ ਵਿੱਚ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ। ਵਾਰਸਨ ਮੌਕੇ 'ਤੇ ਆ ਗਏ, ਆ ਚੁੱਕੇ ਹਨ। ਸਾਡੇ ਪੰਜਾਬ ਪੁਲਿਸ ਲਈ ਇਹ ਥਾਣੇਦਾਰ ਦਾ ਦੁਨੀਆ ਤੋਂ ਚਲੇ ਜਾਣਾ ਬੜਾ ਕੁਦਰਤੀ ਭਾਣਾ ਹੈ, ਜਿਹਨੂੰ ਅਸੀਂ ਵੀ ਸੋਗ ਵਜੋਂ ਸਿਰ ਮੱਥੇ ਪ੍ਰਵਾਨ ਕਰਦੇ ਹਾਂ। Thank you, okay, Sat Sri Akal.